ਹਰਪਾਲ ਤੇ ਮਾੜੀ ਝਾਤੀ ਮਰਾਈ ਮਾੜੀ ਥੱਲੇ ਨੀਕਰ ਦੀ। ਉਹ ਜਦੋਂ ਦੀ ਪੈਂਟ ਪਾਟੀ ਹੈ। ਹੈਂ?
ਇੱਧਰ ਨਹੀਂ ਪਿੱਛੋਂ।
ਨਹੀਂ ਦਿਖਦੀ।
ਆ ਵੇਖੋ ਘਸੀ ਹੋਈ ਹੈ।
ਕੀ ਕੱਢ ਰਿਹਾ?
ਹੈਂ?
ਕੀ ਕੱਢਦਾ ਉੱਥੋਂ? ਪਾਣੀ ਚ ਮਾੜਾ ਧੋ ਧੋ ਕੇ ਦੇ ਦਿੰਦੇ ਆ ਯਾਰ। ਹਾਂ, ਲਿਬੜ ਗਿਆ ਹੋਊਗਾ।
ਉਹ ਠੀਕ ਹੈ।
ਅਸੀਂ ਲੱਤਾਂ ਲੁੱਤਾਂ ਮਾਰੀਆਂ ਨਾ ਯਾਰ, ਲਿਬੜ ਗਿਆ ਨਾ ਵਿਚਾਰਾ। ਵਿੱਚੇ ਮਾੜਾ ਜਿਹਾ ਗਿੱਲਾ ਕਰ ਦੇ।
ਉਹ ਸਾਲਾ ਕਿਉਂ?
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਉੱਠੇ ਸੀ ਬਾਈ 7 ਵਜੇ ਸਵੇਰੇ, ਬੜੀ ਹਿੰਮਤ ਕੀਤੀ ਤੇ ਸਾਰੇ ਮੁੰਡੇ ਨਹਾ ਲਏ, ਰੈਡੀ ਰੂਡੀ ਹੋ ਗਏ, ਹੈਪੀ ਵੀ ਨਹਾ ਲਿਆ। ਤੇ ਹੁਣ ਅਸੀਂ ਰੀਲਾਂ ਬਣਾਉਣੇ ਆਗੇ, ਨਿਕਲਦੇ ਆਂਗੇ ਬਾਹਰ ਨੂੰ। ਆ ਜਾਓ ਮੁੰਡਿਓ। ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ, ਵੈਰੀ ਗੁੱਡ ਮਾਰਨਿੰਗ।
ਕਰ ਲਏ ਪ੍ਰੈਸ ਜੀ ਕੱਪੜੇ?
ਬਸ ਹੋਏ ਜੀ ਕੱਪੜੇ ਪ੍ਰੈਸ।
ਰੇਹੜੀ ਵਾਲੇ ਨੇ ਮੈਂ ਸਾਨੂੰ ਵੀਡੀਓ ਨਹੀਂ ਬਣਾਉਣ ਦਿੱਤੀ। ਆ ਇਧਰ ਬਾਈ ਆਪਣੇ ਪੰਜਾਬ ਵਾਲੇ ਆ, ਫਿਰ ਵੀ ਫਰਕ ਆਗਾ। ਬਾਈ ਕਹਿੰਦਾ ਬਣਾ ਲਓ ਵੀਡੀਓ, ਕੋਈ ਚੱਕਰ ਨਹੀਂ। ਉਹ ਉਧਰ ਸੀਗਾ, ਉਧਰ ਲਿਆ ਪਰਦੇਸੀ ਕੋਈ। ਚੰਗਾ ਬਾਈ, ਰੀਲਾਂ ਬਣਾ ਲਈਆਂ ਜੀ ਤੇ ਵਰਦੀ ਪਾਇਆ ਦੀ ਦੁੱਧ ਲੈ ਆਂਦਾ।
ਲੇਟ ਹੋ ਗਏ।
ਚਲੋ ਚੱਲੀਏ ਮੁੰਡਿਓ, ਲੇਟ ਬਹੁਤ ਆ ਅੱਜ। ਇਹ ਅੰਜਨੀ ਦਾ ਟਾਇਰ। ਖੜ ਜਾ, ਮੈਂ ਡਸਟਬਿਨ 'ਚ ਸੁੱਟਦਾ ਇਹਨੂੰ, ਆਪੇ ਲੈ ਜੂ ਚੱਕ ਕੇ। ਅੰਜਨੀ, ਤੇਰੇ ਮਾਈਕਰੋ ਐਂਜਲੋ ਨਾਲ ਖਿਲਵਾੜ ਹੋ ਰਿਹਾਗਾ। ਨਾ ਯਾਰ, ਕਾਹਨੂੰ ਫੜਾ ਦੇ ਗਿਆ ਹੁਣ। ਕਿਉਂ ਬੂਟ ਮਾਰਦਾ ਸੀ ਲਾਹ ਕੇ? ਪਾਣੀ ਚ ਮਾੜਾ ਧੋ ਧੋ ਕੇ ਦੇ ਦਿੰਦੇ ਆ ਯਾਰ। ਹਾਂ, ਲਿਬੜ ਗਿਆ ਹੋਊਗਾ।
ਉਹ ਠੀਕ ਹੈ।
ਅਸੀਂ ਲੱਤਾਂ ਲੁੱਤਾਂ ਮਾਰੀਆਂ ਨਾ ਯਾਰ, ਲਿਬੜ ਗਿਆ ਨਾ ਵਿਚਾਰਾ। ਵਿੱਚੇ ਮਾੜਾ ਜਿਹਾ ਗਿੱਲਾ ਕਰ ਦੇ।
ਉਹ ਸਾਲਾ ਕਿਉਂ? ਬਾਸ ਮਾਰੂੰਗਾ ਮੈਂ ਤੇ ਤੜਕੇ ਨੂੰ।
ਮੁਸ਼ਕ ਵਧੀਆ ਵਧੀਆ ਆਊਗੀ ਕਲੰਨਾ। ਨਹੀਂ, ਐਨੀ ਅਸੀਂ ਤੇਰੀ ਇੱਜ਼ਤ ਕਰਦੇ ਆਂ। ਹੋ ਗਏ ਜੀ ਫ੍ਰੀ ਅਸੀਂ ਤੇ ਸਾਰੇ ਗਏ ਘਰਾਂ ਨੂੰ ਤੇ ਮੈਂ ਤੇ ਡੀਕੇ ਰਹਿ ਗਏ ਤੇ ਹਰਪਾਲ ਆਉਂਦਾਗਾ ਇੱਥੇ, ਕਿਉਂਕਿ ਅਸੀਂ ਵੀਡੀਓ ਸ਼ੂਟ ਕਰਨੀ ਹੈ ਥੋੜੀ ਜਿਹੀ ਅੱਜ। ਵੀਡੀਓ ਬਣਾ ਕੇ ਤੇ ਫੇਰ ਚੱਲਦੇ ਆਂ ਰੂਮ 'ਚ, ਦੇਖਦੇ ਆਂ ਕੀ ਗੱਲਬਾਤ ਆ, ਕੀ ਸਬਜ਼ੀ ਸੁਬਜ਼ੀ ਬਣਾਈਏ, ਤੇਰਾ ਵੀਡੀਓ ਬਣਾ ਲਈਏ ਕੇਰਾਂ ਦਾ। ਲਓ ਵੀ ਸਾਡੀ ਦਾਲ ਸਬਜ਼ੀ ਅੱਜ ਦੀ ਇਹ।
13 ਰੁਪਏ ਦੇ ਮਿਰਚਾਂ ਤੇ 7 ਰੁਪਏ ਦੇ ਟਮਾਟਰ ਤੇ 20
ਤੇ ਉਹ ਪ੍ਰਧਾਨ ਸਾਹਿਬ 20 ਰੁਪਏ ਖਾ ਗਿਆ, ਉਹ ਬੈਠਾ ਸਾਈਡ ਤੇ ਹੋਇਆ, ਲੱਤ ਤੇ ਲੱਤ ਧਰੀ।
ਤੇ ਆਪਾਂ 20 ਰੁਪਏ ਦਾ ਕਿੰਨਾ ਸਮਾਨ ਲੈ ਲਿਆ?
ਕਾਲੇ ਛੋਲੇ ਬਣਨਗੇ ਅੱਜ, ਕਾਲਾ ਚਨਾ। ਚੋਬਰ ਕਹਿੰਦੇ ਸ਼ਾਪਿੰਗ ਕਰਕੇ ਆਏਗੇ, ਪੈਂਟਾਂ ਲੈ ਕੇ ਆਏ ਆਗੇ। ਇਹ ਕੌਣ ਹੈ ਬੱਬਾ? ਇਹ ਛਪਰੀ ਗੈਂਗ ਹੈ ਇਹ। ਦੇਖ ਮਾੜਾ ਜਿਹਾ। ਹੈਂ।
ਪੈਂਟ ਮੇਰੇ ਬਾਹਲੀ ਸੋਹਣੀ ਲੱਗੀ ਹੈ ਪਤਾ।
ਅਗਲੇ ਨੇ
ਜਿਵੇਂ ਬਾਬਾ ਪਤਾ ਕਿਵੇਂ ਲੱਗਦੀ ਹੈ ਲੱਕ ਤੋਂ?
ਮੇਰੀ ਗੱਲ ਸੁਣ।
ਹਾਂ।
ਅਗਲੇ ਨੇ 1200 ਮੰਗਿਆ, 1400 ਦੇ ਕੇ ਆਇਆ ਉਹਨੂੰ।
1400 ਦੇ ਕੇ ਆਇਆ ਮੈਂ ਇਸ ਪੈਂਟ ਦਾ।
ਇੰਨੀ ਪਸੰਦ ਆਈ ਸੀ ਇਹਨੂੰ।
ਬਾਬਾ, ਤੇਰੇ ਲੱਕ ਤੋਂ ਪਤਾ ਕਿਵੇਂ ਲੱਗਦਾ? ਜਿਵੇਂ ਬੂੰਦੀ ਵਾਲੇ ਪੈਕਟ ਨੂੰ ਉੱਤੋਂ ਨੂੜਿਆ ਨਹੀਂ ਹੁੰਦਾਗਾ ਨਾ ਰਬੜ ਨਾਲ ਹਨਾ, ਐਂ ਲੱਗਦੀ ਹੈ, ਗੱਪ ਨਹੀਂ ਮਾਰਦਾ।
ਅੱਧੇ।
ਆ ਦੇਖ ਲੈ।
ਦੇਖ ਤੂੰ ਛਪਰੀ ਛਪਰੀ। ਐਨਕਾਂ ਹੀ ਕਿੱਥੇ ਤੇਰੀਆਂ?
ਹੈਪੀ ਨਾਲ ਲਈ।
ਬਾਬਾ, ਤੂੰ ਤਾਂ ਸਿਰੇ ਹੀ ਕਰਾਈ ਜਾਂਦਾ, ਪੈਂਟ ਤਾਂ ਥੋੜੀ ਉੱਚੀ ਰਹੇ।
ਨੱਚਣਾ ਕੰਪਲਸਰੀ ਹੈ ਨੱਚਣਾ। ਕਿਵੇਂ ਲੱਗਦੀ ਫਿਰ?
ਮਹਾ ਬਾਬਾ ਇੱਕ ਨੰਬਰ ਲੱਗਦੀ ਆ।
ਚਾਚੀ ਚਾਚੀ ਦੇ।
ਤੇਰੇ ਕਿੱਥੋਂ ਆ ਜੂਗੀ ਯਾਰ?
ਚਲਸੀ ਕਿੱਥੋਂ ਆਜੂ?
ਉਹ ਤੂੰ ਆ ਆ ਸਪੋਰਟਸ ਪਾ, ਸਪੋਰਟਸ।
ਪੰਜ ਨੰਬਰ ਆ ਉਹ।
ਆਗੇ ਲੱਗਦੇ ਨਾ ਰਾਸਤਾ ਨਹੀਂ।
ਸਪੋਰਟਸ ਦਾ ਪੈਂਟ ਨੇ ਉਹ ਪਾ।
ਉਹ ਖੜ।
ਉਹ ਵੀ ਨਹੀਂ ਆਉਣਾ ਤੇਰੇ, ਉਹ ਵੀ 5 ਨੰਬਰ ਆ ਗਏ।
ਕੋਈ ਨਹੀਂ।
ਉਹ ਬਾਈ ਯਾਰ, ਖੁੱਲੀ ਹੋ ਜੂ ਯਾਰ।
ਨਹੀਂ ਹੁੰਦੀ।
ਮੇਰੇ 9400 ਚ ਪਾਣੀ ਪਾਏਗਾ ਤੂੰ?
ਉਹਦਾ ਮੇਰੇ ਨਹੀਂ ਆਏ ਅੱਜ।
ਨਹੀਂ, ਠੀਕ ਹੈ।
ਬਾਬਾ, ਇਹ ਤੁਹਾਡਾ ਫੈਸ਼ਨ ਨਾ ਲੀਕ ਨਾ ਹੋ ਜੇ ਕਿਸੇ ਪਾਸੇ। ਹਰਬਾਸ ਤੇ ਮਾਰੋ ਝਾਤੀ ਮਰਾਈ ਮਾੜੀ ਥੱਲੇ ਨੀਕਰ ਦੀ। ਉਹ ਜਦੋਂ ਦੀ ਪੈਂਟ ਪਾਟੀ ਹੈ। ਹੈਂ?
ਇੱਧਰ ਨਹੀਂ, ਪਿੱਛੋਂ ਦਾ।
ਨਹੀਂ ਦਿਖਦੀ।
ਦੇਖਦੀ ਨਹੀਂ।
ਆ ਵੇਖੋ ਕਸੀ ਹੋਈ ਹੈ।
ਕੀ ਕੱਢ ਰਿਹਾ?
ਹੈਂ?
ਕੀ ਕੱਢਦਾ ਉੱਥੋਂ?
ਨਹੀਂ ਬਈ ਯਾਰ,
ਉਹਦਾ ਨਹੀਂ ਆ, ਤੂੰ ਇੱਧਰ ਦੇਖ।
ਇਹਦਾ ਬਾਲੀ ਯਾਰ, ਇਹਦਾ ਜਵਾਕਾਂ ਜਵਾਕਾਂ ਦੇ ਦੇ, ਆਪਾਂ ਕਿੱਥੇ ਪਾਉਣ ਨੂੰ ਅਸੀਂ ਯਾਰ।
ਦੇਖ। ਛਪਰੀ ਛਪਰੀ ਉਹ ਨਹੀਂ ਰੱਖ।
ਲੈ।
ਐਨਕਾਂ ਹੀ ਹੁੰਦੀ ਨੇ, ਫੇਰ ਗੱਲ ਬਣ ਜਾਂਦੀ।
ਆਇਓ ਜੀ, ਆਇਓ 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 ਮਾੜਾ ਜਿਹਾ ਜੀ। ਆ ਦੇਖ ਲਓ ਕੀ ਲੱਛਣ ਫੜੇ ਆਖੇ ਜੀ।
ਨਹੀਂ ਸਰ, ਆਪਨੇ ਉਸਮੇਂ ਕਹਿ ਰਿਹਾ।
ਲਓ ਵੀ ਡੀਕੇ ਨਾ ਕੱਲਾ ਵਿਚਾਰਾ ਲੱਗਿਆ ਪਿਆ ਦਾਲ ਸਬਜ਼ੀ ਬਣਾਉਣ। ਡੀਕੇ ਕਾਲੇ ਚਨੇ।
ਗਰਮ ਆ, ਗਰਮ ਆ, ਤੈਨੂੰ ਮੈਂ ਜਦੋਂ ਕਹੀ ਜਾਣਾ।
ਲੱਤ ਮੱਚ ਗਿਆ। ਖਾ ਲਏ ਜੀ ਕਾਲੇ ਚਣੇ ਤੇ ਡੱਕ ਲਏ ਮੁੰਡੇ ਜਮਾਂ ਖਾ ਖਾ। ਦੇਖ ਮੂੰਹ ਤੇ ਹੋਏ ਪਏ ਆ, ਕਿਵੇਂ ਮੱਝਾਂ ਵਾਂਗੂ ਲੇਟੇ ਪਏ ਆ। ਹੈਪੀ ਹੋਣੀ ਬਾਗੇ ਅੱਜ ਘਰੇ। ਤੇ ਵੀਡੀਓ ਜਿਹੜੀ ਅੱਜ ਅਸੀਂ ਬਣਾਈ ਜਾਂਦੇ ਸੀ ਬਾਈ, ਆਊਟਲੈਟ ਚੋਂ ਸਟਾਰਟ ਕੀਤੀ ਸੀਗੀ, ਅੱਧੀ ਕੁ ਪਚੱਧੀ ਬਣਾ ਲਈ। ਉਹਦੇ 'ਚ ਜਿਹੜੇ ਸਾਡੇ ਮੈਨੇਜਰ ਸਰ ਹੈ, ਉਹਨਾਂ ਨੇ ਕਨਸੈਪਟ ਉਹ ਤਿਆਰ ਕੀਤਾ ਗਾ, ਅੱਧੀ ਰਹਿ ਗਈ ਉਹ, ਤੇ ਉਹ ਕਹਿੰਦੇ ਸਵੇਰੇ ਬਣਾਵਾਂਗੇ, ਤੇ ਉਹ ਸਵੇਰੇ ਬਣਾਵਾਂਗੇ। ਤੇ ਬਲੌਗ ਹੁਣ ਐਡਿਟ ਕਰਕੇ ਟਾਈਮ 1 ਵੱਜਣ ਵਾਲਾ, ਤੇ ਫਿਰ ਸੌਂਦੇ ਆ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੁੱਡ ਨਾਈਟ ਮੁੰਡਿਓ। ਠੀਕ ਹੈ ਬਾਈ, ਠੀਕ ਹੈ, ਠੀਕ ਹੈ ਜੀ, ਤਾਂ ਹੋ ਗਈ ਗੁੱਡ ਨਾਈਟ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ।
Good night.
ਉੱਠ ਖੜਿਆ, ਗੁੱਡ ਨਾਈਟ।